ਦੇ ਮਾਰੰਜੋ ਸੰਗਰਨਾਵਾ ਪਾਟਕਸਾਂ ਯੂਨੀਅਨ ਕਾਦੀਆਂ ਬਲਾਕ ਪ੍ਰਧਾਨ ਕਾਦੀਆਂ ਇਹ ਜਿਹੜਾ ਮਾਰਜਾ ਜੀ ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ ਸਰਕਾਰ ਦੇ ਨਾਲ ਸਾਡੀ ਉਹ ਕੋਈ ਹੋਰ ਮੰਗਾਂ ਸਨ ਕੱਲੀ ਸਾਡੀ ਉਹ ਬਿੱਲ ਦੀ ਇੱਕ ਮੰਗਣੀ ਸੀ ਉਹਦੇ ਨਾਲ ਸਾਡੀ ਐਮਐਸਪੀ ਦਾ ਗਰੰਟੀ ਕਾਨੂੰਨ ਕਿਸਾਨਾਂ ਦੇ ਜਿਹੜਾ ਕਰਜ਼ਾ ਉਹਦੀ ਮਾਫੀ ਫੇਰ ਜਿਹੜੀ ਸਾਡੀ ਫਸਲ ਆ ਉਹਦਾ ਪੂਰਾ ਭਾਅ ਜਿਹੜੀ ਟੈਪਰਸਟੀ ਵੀ ਨਹੀਂ 3+2 ਦਤੀ ਜਾਵੇ ਇਹ ਏ 2 ਉਹ ਨਾ ਦਿੰਦੇ ਆ ਅਸੀਂ 3+2 ਦਾ ਮੰਗਦੇ ਆ ਸ੍ਰੀ ਅਮਨੀ ਨਾਥਨ ਰਿਪੋਰਟ ਦੇ ਨਾਲ ਜਿਹੜਾ ਵਾ ਭਾਅ ਕਹ ਡਾ ਜਿਹੜਾ ਪੱਕਾ ਬੱਜੇ ਫਸਲਾਂ ਦਾ ਦੂਜੀ ਗੱਲ ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਉਥੇ ਕੁਝ ਕਿਸਾਨਾਂ ਦੇ ਪਰਚੇ ਹੋਏ ਸਨ ਉਹ ਪਰਚਿਆਂ ਦੀ ਵੀ ਮਾਫੀ ਜਿਹੜੀ ਸਰਕਾਰ ਨੇ ਕਿਹਾ ਸੀ ਇਹ ਪਰਚੇ ਜਿਹੜੇ ਮaaf ਕਰਦਾਂਗੇ ਵਾਪਸ ਲਾ ਲਾਂਗੇ ਪਰ ਸਰਕਾਰ ਦੇ ਨਾਲ ਪਰਚੇ ਵਾਪਸ ਲਏ ਨਹੀਂ ਉਹ ਵੀ ਸਾਡੀ ਇਹਦੇ ਵਿੱਚ ਇੱਕ ਮੰਗਾ ਮਿਸ਼ਰਾ ਟੈਣੀ ਨੂੰ ਆਪਣੇ ਉਹਦੇ ਤੋਂ ਬਰਖਾਸਤ ਕਰਨਾ ਜਿਹਦੇ ਜਿਹਦੇ ਮੁੰਡੇ ਨੇ ਕੁਝ ਕਿਸਾਨ ਜਾਨ ਬੁਝ ਗਈ ਉਹਨਾਂ ਦੇ ਉੱਤੇ ਜੀਪ ਛਾੜ ਕੇ ਉਹਨਾਂ ਨੂੰ ਕੁਚਲਿਆ ਸੀ ਉਹਦੇ ਬਰਖਾਸਤ ਕਰਨ ਦੀ ਮੰਗਾ ਹੋਰ ਬਾਕੀ ਜਿਹੜੇ ਵੇਖੋ ਸਰਕਾਰ ਜਿਹੜੀ ਹੈ ਨਾ ਪਰ ਗੌਰਮੈਂਟ ਸਾਰੀ ਨਹੀਂ ਕਰਦੀ ਸਾਰੀਆਂ ਫਸਲਾਂ ਦੀ ਸਰਕਾਰ ਪ੍ਰੋਕਿਊਰਮੈਂਟ ਕਰਦੀ ਸਿਰ ਕਣਕ ਦੇ ਝੋਨੇ ਦੀ ਬਾਕੀ ਮੱਕੀ ਹੋ ਗਈ ਜਵਾਰ ਹੋ ਗਿਆ ਦਾਲਾ ਹੋ ਗਈ ਕਪਾਹ ਹੋ ਗਈ ਜਿੰਨੀਆਂ ਵੀ ਬਾਕੀ ਫਸਲਾਂ ਨੇ ਉਹ ਸਰਕਾਰ ਨਹੀਂ ਖਰੀਦ ਕਰਦੀ ਨਹੀਂ ਲੈਂਦੀ ਪਰ ਉਹਦਾ ਨੁਕਸਾਨ ਕਿੰਨਾ ਸਰਕਾਰ ਐਮ ਐਸ ਪੀ ਤੈਅ ਕਰ ਦਿੰਦੀ ਆ ਵੀ 1800 ਰੁਪਏ ਨੂੰ ਜਵਾਰ ਵਿਕੇਗੀ ਪਰ ਉਹ ਜਦੋਂ ਪ੍ਰਾਈਵੇਟ ਖੇਤਰ ਜਿਹੜਾ ਖਰੀਦ ਕਰਨ ਆਉਂਦਾ ਵਾ ਮੰਡੀਆਂ ਦੇ ਵਿੱਚ ਉਹ ਐਮ ਐਸ ਪੀ ਦੇ ਉੱਤੇ ਖਰੀਦਦਾ ਨਹੀਂ ਹੈਗਾ ਉਹ ਫਿਰ 1200 1200000 ਅੱਛਾ ਤੁਸੀਂ ਵੇਖੋ ਹੁਣ ਪਿੱਛੇ ਪਿਆਜ਼ ਦਾ ਕੀ ਹਾਲ ਹੋਇਆ ਵਾ 나ਸੀਕ ਦੇ ਵਿੱਚ 1 ਰੁਪਈਏ ਪਿਆਜ਼ ਵੇਗਿਆ 10 ਪੈਸੇ ਪਿਆਜ਼ ਵੇਗਿਆ 40 ਕਿਲੋ ਪਿਆਜ਼ ਵੇਗਿਆ ਵਾ ਜਿਮੀਦਾਰ ਫਸਲ ਲੈ ਕੇ ਮੰਡੀ 'ਚ ਆਉਂਦਾ ਵਾ ਪੈਸੇ ਵਟਣ ਵਾਸਤੇ ਇੱਥੋਂ ਤੱਕ ਮਾੜੇ ਹਾਲਾਤ ਨੇ ਸਟੇਟਾਂ ਦੂਜੀਆਂ ਦੇ 나ਸੀਕ ਹੋ ਗਿਆ ਮਹਾਰਾਸ਼ਟਰ ਹੋ ਗਿਆ ਜਿੱਥੇ ਬੈਂਗ ਨਹੀਂ ਜ਼ਿਆਦਾ ਪੈਦਾ ਹੁੰਦਾ ਸਬਜ਼ੀਆਂ ਜ਼ਿਆਦਾ ਪੈਦਾ ਹੁੰਦੀਆਂ ਨੇ ਉਲਟੇ ਚੜਦੀ ਜੇਬ 'ਚ ਪੈਸੇ ਮੰਗਦੇ ਆ ਵੀ ਸਾਡਾ ਖਰਚਾ ਜ਼ਿਆਦਾ ਆ ਗਿਆ ਨੂੰ ਸਾਫ ਸੰਭਾਲਦਾ ਤੇ ਜੱਟ ਨੂੰ ਕਹਿੰਦੇ ਵੀ ਤੇਰਾ 500 ਰੁਪਈਆ ਤੂੰ ਬਣਿਆ ਵਾ 250 ਦੀ ਤੇਰੀ ਸਬਜ਼ੀ ਹੋ ਇਹਨਾ ਮੜਾ ਜਿਹੜਾ ਜ਼ਿਮੀਂਦਾਰ ਦਾ ਕਿਸਾਨੀ ਦਾ ਹਾਲ ਜਿਹੜਾ ਸਰਕਾਰਾਂ ਨੇ ਕਰਤਾ ਵਾ ਇਹਨਾਂ ਦੇ ਸਾਰਿਆਂ ਦੇ ਸਬੰਧ ਵਿੱਚ ਇਹ ਜਿਹੜਾ ਰੋਸ ਮਾਰਚਾ ਕੱਢਿਆ ਜਾ ਰਿਹਾ ਵਾ ਕਿੱਥੋਂ ਕਿੱਥੋਂ ਹੀ ਰਹਿਣਾ ਤੇ ਕਿੱਥੇ ਇਹ ਸ਼ੁਰੂ ਹੋਣਾਗੇ ਇਹ ਸਰ ਇੱਥੋਂ ਸ਼ੁਰੂ ਕਰਕੇ ਆਪਾਂ ਬਟਾਲੇ ਤੱਕ ਜਾਵਾਂਗੇ ਕਿੰਨੇ ਕਿ ਟਰੈਕਟਰ ਆ ਤੁਹਾਡੇ ਵੱਲ ਹੀ ਮੰਗ ਫਿਰੇ ਟਰੈਕਟਰ ਕਾਫੀ ਆ ਇਕੱਲਾ ਬਟਾਲੇ ਚ ਹੀ ਕਿ ਪੂਰੇ ਪੰਜਾਬ ਚ ਹੋ ਰਿਹਾ ਇਹ ਜਿਹੜਾ ਇਹ ਭਾਈ ਪੂਰੀ ਹਿੰਦੁਸਤਾਨ ਚ ਹੋ ਰਿਹਾ ਵਾ ਇਹ ਸੰਜੁਗ ਕਿਸਾਨ ਮੋਰਚਾ ਜਿਹੜਾ ਬਣਿਆ ਸੀ ਜਦੋਂ ਆਪਾਂ ਦਿੱਲੀ ਅੰਦੋਲਨ ਲੜਿਆ ਵਾ ਇਹ ਉਸ ਸੰਯੁਕਤ ਖਸਾਨ ਮੋਰਚੇ ਦੀ ਕਾਰ ਹੈ ਵੀ ਜਿਹੜੀ ਤੁਸੀਂ ਟਰੈਕਟਰ ਮਾਰਚ ਕਰਨੇ ਆ ਕਿ ਯੂਪੀ ਬਿਹਾਰ ਤਮਿਲਨਾਡੂ ਹਰ ਸਟੇਟ 'ਚ ਜਿਹੜਾ ਅੱਜ ਟਰੈਕਟਰ ਮਾਰਚ ਹੋਏਗਾ ਕੀ ਕਾਰਨ ਹੈ ਤੁਹਾਨੂੰ ਘੜੀਮੁੜੀ ਜਾ ਕੇ ਟਰੈਕਟਰ ਚ ਰੋਸ ਮਾਰਚ ਕਰਨਾ ਪੈ ਰਿਹਾ ਪਰ ਸਰਕਾਰ ਸੁਣਦੀ ਨਹੀਂ ਤੁਹਾਡੀ ਕਿਤੇ ਵੀ ਸਰ ਸਰਕਾਰ ਚਾਹੁੰਦੀ ਆ ਵੀ ਪ੍ਰਾਈਵੇਟ ਸੈਕਟਰ ਨੂੰ ਹਾਵੀ ਕਰਨਾ ਜਿਹੜਾ ਏਸ ਜਿਮੀਦਾਰ ਦੇ ਕਿਸਾਨੀ ਉੱਤੇ ਵੀ ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡੇ ਉੱਤੇ ਪ੍ਰਾਈਵੇਟ ਸੈਕਟਰ ਨੂੰ ਨਾ ਥੋਪਿਆ ਜਾਵੇ ਇਸੇ ਕਾਰਨ ਕਰਕੇ ਜਿਹੜੇ ਬਾਰ-ਬਾਰ ਸਾਨੂੰ ਧਰਨੇ ਲਾਉਣੇ ਪੈਂਦੇ ਆ ਮਾਰਚ ਕਰਨੇ ਪੈਂਦੇ ਆ ਕਿਉਂਕਿ ਸਰਕਾਰ ਚਾਹੁੰਦੀ ਆ ਵੀ ਕਿਸਾਨੀ ਨੂੰ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ। ਪ੍ਰਧਾਨ ਜੀ ਬਾਪੂ ਜੀ ਕੀ ਨਾਮ ਤੁਹਾਡਾ? ਮੈਂ ਗਰਮੇਲ ਸਿੰਘ ਪ੍ਰਧਾਨ ਆਰਤੀਸੇ ਸਿੰਘ ਬਟਾਲਾ ਕਰਨ। ਬਾਪੂ ਜੀ ਕੀ ਲੱਗਦਾ ਅੱਜ ਫੇਰ ਤੁਹਾਨੂੰ ਦੁਬਾਰਾ ਟਰੈਕਟਰ ਮਾਰਚ ਕਰਨਾ ਪਿਆ ਬਹੁਤ ਚਿਰ ਬਾਅਦ। ਇਸ ਕਰਕੇ ਦੁਬਾਰਾ ਕਰਨਾ ਪੈ ਰਿਹਾ ਵੀ ਜਿਹੜਾ ਹੀ ਸਿੱਖ ਤੇ ਬਾਅਦ ਜਿਹੜਾ ਧਰਨਾ ਲਾਇਆ ਸੀਗਾ ਉਹਦੇ ਵਿੱਚ ਸਾਨੂੰ ਥੋੜਾ ਨਿਸਾਫ ਮਿਲਿਆ। ਕਨਕੇ ਚੋਣੇ ਤੇ ਹੀ ਰਹਿ ਗਿਆ ਉਹ। ਜਿਹੜੀਆਂ ਸਬਦियां ਨੇ ਕ્યા ਹੈ ਆਲੂ ਲਾਉਂਦੇ ਆ ਕਿਆ ਹੋਰ ਸਬਜ਼ੀਆਂ ਲਾਉਂਦੇ ਉਹਦੇ ਵਿੱਚ ਸਾਨੂੰ ਆਪਣੇ ਕੋਲੋਂ ਪੈਸੇ ਜਾਂਦੇ ਆ ਤੁਸੀਂ ਆਰਕਾਂ ਲਾ ਲਓ ਵੀ ਟਰੈਕਟਰ ਆ ਟਮਾਟਰ ਦੇ ਉੱਤੇ ਸਾਡਾ 1 ਕਿੱਲੇ ਦੇ ਲਾਉਣ ਵਾਸਤੇ ਘੱਟੋ ਘੱਟ 50000 ਰੁਪਏ ਖਰਚ ਆਉਂਦੇ ਆ ਉਹ 12 ਰੁਪਏ ਕਿਲੋ ਵਿਕਣਦੇ ਆ ਮੰਡੀ ਜਾ ਜੇ ਤਾਂ ਮੰਡੀ ਦੇ ਵਿੱਚੋਂ ਬਾਹਰ ਨਿਕਲਦਾ ਉਹਦੇ ਆ 25 30 40 ਰੁਪਏ ਕਿਲੋ ਹੋ ਜਾਂਦਾ ਇਸ ਕਰਕੇ ਸਾਡਾ ਇਹ ਸੰਤੋ ਸਰਕਾਰ ਦੇ ਗਾੜੀ ਰੋਸਿਆ ਇਹ ਜਿਹੜੀ ਐਮ ਐਸ ਸੀ ਆ ਸਬਜ਼ੀਆਂ ਤੇ ਵੀ ਦਿੱਤੀ ਜਾਵੇ ਫਲਾਂ ਤੇ ਵੀ ਦਿੱਤੀ ਜਾਵੇ ਤੇ ਕਿਸਾਨਾਂ ਦੇ ਕਦੇ ਜਿਹੜੇ ਉਹ ਮਾਰਕੀਟਿੰਗ ਚ ਆ ਜਾਂਦੇ ਆ ਜਦੋਂ ਸਾਨੂੰ ਇਹ ਕਰ ਦਿੰਦੇ ਆ ਵੀ ਤੁਸੀਂ ਜਾਓ ਤੇ ਅਸੀਂ ਆ ਚੀਜ਼ਾਂ ਮਾਰ ਲੀਆਂ ਨੇ ਸੱਚੀ ਗੱਲ ਉਹ ਫਿਰ ਸਟੈਂਡ ਉੱਤੇ ਰਹਿਣ ਦਿੰਦਾ ਦੇਖੋ ਰਹਿ ਗਿਆ ਐਮਐਸਸੀ ਤੇ ਕੱਲੀ ਰਹਿ ਗਿਆ ਕਣਕ ਤੇ ਤੇ ਝੋਨੇ ਤੇ ਹੋਰ ਕਿਸੇ ਦਾ ਸਰਵੋਤਨੀਆਗੀ ਜਵਾਰ ਤੇ ਨਹੀਂ ਹੈਗੀ ਨਹੀਂ ਭਾਜੀ ਤੋਰੀਏ ਤੇ ਨਹੀਂ ਹੈਗੀ ਇਹ ਉਂਝ ਤੱਕ ਜਿਸ ਕਰਕੇ ਸਾਨੂੰ ਤੁਹਾਰਾ ਧੰਨਵਾਦ ਫਿਰ ਬੋਲਦਾ